ਉਧਰ ਗੁਰੂ ਹਰਸਹਾਏ ਦੇ ਵਿੱਚ ਪਿੰਡ ਬੋਹੜੀਆਂ 'ਚ ਇੱਕ ਨੌਜਵਾਨ ਤੇ ਫਾਈਰਿੰਗ ਕੀਤੀ ਗਈ ਹੈ। ਕਾਰ ਸਵਾਰ ਚਾਰ ਹਥਿਆਰਬੰਦ ਲੋਕਾਂ ਦੇ ਵੱਲੋਂ ਫਾਈਰਿੰਗ ਕੀਤੀ ਗਈ। ਬੁਰੀ ਤਰ੍ਹਾਂ ਨੌਜਵਾਨ ਜ਼ਖਮੀ ਹੋਇਆ ਹੈ। ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ, ਹਾਲਤ ਗੰਭੀਰ ਬਣੀ ਹੋਈ ਹੈ। ਲਗਾਤਾਰ ਤੀਸਰੇ ਦਿਨ ਗੁਰੂ ਹਰਸਹਾਏ ਦੇ ਵਿੱਚ ਫਾਈਰਿੰਗ ਦੀ ਖਬਰ ਹੈ। ਗੁਰੂ ਹਰਸਹਾਏ ਦੇ ਵਿੱਚ ਇੱਕ ਨੌਜਵਾਨ ਤੇ ਫਾਈਰਿੰਗ ਕੀਤੀ ਗਈ ਹੈ। ਪਿੰਡ ਬੋਹੜੀਆਂ ਦੇ ਵਿੱਚ ਇੱਕ ਨੌਜਵਾਨ ਤੇ ਫਾਈਰਿੰਗ ਕੀਤੀ ਗਈ ਹੈ। ਹਾਲਤ ਗੰਭੀਰ ਬਣੀ ਹੋਈ ਹੈ। ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਕਾਰ ਸਵਾਰ ਚਾਰ ਹਥਿਆਰਬੰਦ ਲੋਕਾਂ ਦੇ ਵੱਲੋਂ ਫਾਈਰਿੰਗ ਕੀਤੀ ਗਈ ਹੈ। ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ ਨੌਜਵਾਨ, ਲੇਕਿਨ ਹਾਲਤ ਗੰਭੀਰ ਬਣੀ ਹੋਈ ਹੈ। ਲਗਾਤਾਰ ਤੀਸਰੇ ਦਿਨ ਗੁਰੂ ਹਰਸਹਾਏ ਦੇ ਵਿੱਚ ਫਾਈਰਿੰਗ ਹੋਈ ਹੈ।
ਮੇਰਾ ਇੱਕ ਮੁੰਡਾ ਸੀ, ਚੌਂਕ 'ਚ ਖੜੇ ਸੀ, ਪਿੱਛੋਂ ਗੱਡੀ ਆਈ ਇੱਕ, ਉਹਨਾਂ ਗੋਲੀ ਮਾਰਤੀ ਉਹਨੇ, ਮਾਰ ਕੇ।
ਕਿਹੜੇ ਚੌਂਕ 'ਚ ਖੜੇ ਸੀ? ਕਿੱਥੇ?
ਬੋੜੀਆ ਪਿੰਡ 'ਚ।
ਬੋੜੀਆ ਪਿੰਡ, ਅੱਛਾ। ਇਹ ਤੁਹਾਡਾ ਕੀ ਲੱਗਦਾ ਤੁਹਾਡਾ ਇਹ?
ਬੋੜੀਆ ਪਿੰਡ 'ਚ। ਮੇਰਾ ਗੁਰਮੀਤ ਸਿੰਘ।
ਇਹ ਤੁਹਾਡਾ ਕੀ ਲੱਗਦਾ ਇਹਦੀ ਗੋਲੀ ਵੱਜੀ?
ਮੇਰਾ ਭਰਾ ਹੈ, ਚਾਚੀ ਮੇਰੇ ਦਾ ਮੁੰਡਾ ਹੈ।
ਤੁਹਾਡਾ ਕਿੰਨੇ ਸਾਲ ਦਾ ਹੈ?
ਇਹਦੀ ਉਮਰ ਹੋ ਗਈ ਅਠਾਈ ਤੀਹ ਸਾਲ।
ਨਾਂ ਕੀ ਇਹਦਾ?
ਸੁਖਵਿੰਦਰ ਸਿੰਘ।
ਸੁਖਵਿੰਦਰ ਪੰਮੂ।
ਸੁਖਵਿੰਦਰ ਪੰਮੂ।
ਕੋਈ ਦੁਸ਼ਮਣੀ ਕਿਸੇ ਨਾਲ ਕਿ ਕੋਈ ਦੁਸ਼ਮਣੀ ਨਹੀਂ?
ਕੋਈ ਕਿਸੇ ਨਾਲ ਨਹੀਂ। ਨਹੀਂ।
ਅੱਛਾ,
ਵਾਕਿਆ ਕਿੱਥੇ ਆ?
ਬੋੜੀਆ ਪਿੰਡ 'ਚ।
ਤੇ ਉੱਥੇ ਹਸਪੀਟਲ ਗਏ ਸਰਕਾਰੀ, ਕੀ ਕਹਿੰਦੇ ਹੋ?
ਉਹਨਾਂ ਕਿਹਾ ਵੀ ਤੁਸੀਂ ਪ੍ਰਾਈਵੇਟ ਲੈ ਜਾਓ, ਸਾਨੂੰ ਇਲਾਜ ਨਹੀਂ ਹੈਗਾ।
ਅੱਛਾ, ਠੀਕ ਹੈ।
ਹੁਣ ਕਿੱਥੇ ਲੈ ਕਿੱਥੇ ਲੈ ਜਾ ਰਹੇ ਹੋ?
ਹੁਣ ਅਸੀਂ ਲੈ ਚਲੇ ਜਾਂ ਡੀਐਮਸੀ ਜਾਂ ਫਰੀਦਕੋਟ।
ਤਾਂ ਗੁਰੂ ਹਰਸਹਾਏ ਦੀਆਂ ਤਸਵੀਰਾਂ ਨੇ, ਜਿੱਥੇ ਪਿੰਡ ਬੋਹੜੀਆਂ ਦੇ ਵਿੱਚ ਇੱਕ ਨੌਜਵਾਨ ਤੇ ਫਾਈਰਿੰਗ ਕੀਤੀ ਗਈ ਹੈ। ਪਰਿਵਾਰਕ ਮੈਂਬਰ ਦੱਸ ਰਹੇ ਸੀ ਕਿ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਸੀ। ਕੁਝ ਲੋਕ ਕਾਰ ਦੇ ਵਿੱਚ ਬੈਠ ਕੇ ਆਏ, ਹਥਿਆਰਬੰਦ ਸੀ, ਉਹਨਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ। ਨੌਜਵਾਨ ਜ਼ੇਰੇ ਇਲਾਜ ਹੈ, ਲੇਕਿਨ ਹਾਲਤ ਗੰਭੀਰ ਬਣੀ ਹੋਈ ਹੈ। ਤੀਸਰਾ ਦਿਨ ਹੈ ਲਗਾਤਾਰ ਜਦ ਗੁਰੂ ਹਰਸਹਾਏ ਦੇ ਵਿੱਚ ਫਾਇਰਿੰਗ ਦੀ ਖਬਰ ਆ ਰਹੀ ਹੈ। ਫਾਇਰਿੰਗ 'ਚ ਬੁਰੀ ਤਰ੍ਹਾਂ ਨੌਜਵਾਨ ਜ਼ਖਮੀ ਹੋਇਆ, ਹਸਪਤਾਲ 'ਚ ਇਲਾਜ ਅਧੀਨ ਹੈ, ਹਾਲਤ ਗੰਭੀਰ ਬਣੀ ਹੋਈ ਹੈ। ਉਧਰ ਪੰਜਾਬ ਦੇ ਸਾਬਕਾ ਮੰਤਰੀ ਸੁੰਦਰ ਸ਼ਾਮ ਅਰੋੜਾ ਵਿਜੀਲੈਂਸ ਦੇ ਸ਼ਿਕੰਜੇ 'ਚ ਨੇ। ਵਿਜੀਲੈਂਸ ਦੇ ਮੁਤਾਬਕ ਟੀਮ ਨੇ ਉਹਨਾਂ ਨੂੰ ਪੰਜਾਹ ਲੱਖ ਰੁਪਏ ਦੀ ਰਿਸ਼ਵਤ ਦਿੰਦੇ ਹੋਏ ਰੰਗੇ ਹੱਥੀਂ ਕਾਬੂ ਕੀਤਾ। ਵਿਜੀਲੈਂਸ ਨੇ ਟਰੈਪ ਲਗਾ ਕੇ ਸੁੰਦਰ ਸ਼ਾਮ ਅਰੋੜਾ ਨੂੰ ਕਾਬੂ ਕੀਤਾ। ਮੋਹਾਲੀ ਅਦਾਲਤ 'ਚ ਉਹਨਾਂ ਨੂੰ ਪੇਸ਼ ਕੀਤਾ ਗਿਆ, ਜਿੱਥੇ ਅਦਾਲਤ ਨੇ ਉਹਨਾਂ ਨੂੰ ਉੱਨੀ ਤਰੀਕ ਤੱਕ ਰਿਮਾਂਡ ਤੇ ਭੇਜ ਦਿੱਤਾ ਹੈ। ਉਧਰ ਪੇਸ਼ੀ ਦੌਰਾਨ ਪਰਿਵਾਰ ਨੂੰ ਦੇਖ ਕੇ ਸੁੰਦਰ ਸ਼ਾਮ ਅਰੋੜਾ ਭਾਵੁਕ ਹੋ ਗਏ ਤੇ ਰੋ ਪਏ। ਦੋ ਤਸਵੀਰਾਂ। ਅਦਾਲਤ ਲਿਜਾਇਆ ਗਿਆ ਸੀ ਗ੍ਰਿਫਤਾਰੀ ਤੋਂ ਬਾਅਦ ਸੁੰਦਰ ਸ਼ਾਮ ਅਰੋੜਾ ਨੂੰ, ਜਿੱਥੇ ਉੱਨੀ ਅਕਤੂਬਰ ਤੱਕ ਉਹਨਾਂ ਨੂੰ ਰਿਮਾਂਡ ਤੇ ਭੇਜ ਦਿੱਤਾ ਗਿਆ ਹੈ ਤੇ ਦੂਸਰੇ ਪਾਸੇ ਪਰਿਵਾਰ ਨੂੰ ਮਿਲ ਕੇ ਭਾਵੁਕ ਹੋ ਗਏ ਨੇ, ਰੋ ਪਏ ਸੁੰਦਰ ਸ਼ਾਮ ਅਰੋੜਾ। ਤਸਵੀਰਾਂ ਸਾਹਮਣੇ ਆਈਆਂ ਨੇ, ਕੋਰਟ ਕੰਪਲੈਕਸ ਦੀਆਂ ਤਸਵੀਰਾਂ ਨੇ, ਜਿੱਥੇ ਪਰਿਵਾਰਕ ਮੈਂਬਰਾਂ ਨੂੰ ਮਿਲ ਕੇ ਭਾਵੁਕ ਹੁੰਦੇ ਨਜ਼ਰ ਆਏ ਨੇ।
ਪ੍ਰੋਸੈਸ ਹੁੰਦਾ ਹੈ।
ਸਾਬਕਾ ਮੰਤਰੀ ਗ੍ਰਿਫਤਾਰ, ਟਰੈਪ ਲਗਾ ਕੇ ਕੀਤਾ ਕਾਬੂ, ਰਿਸ਼ਵਤ ਲੈਂਦੇ ਰੰਗੇ ਹੱਥੀਂ ਕਾਬੂ। ਭਾਰਤ ਭੂਸ਼ਣ ਆਸ਼ੂ ਤੇ ਸਾਧੂ ਸਿੰਘ ਧਰਮਸੋਤ ਤੋਂ ਬਾਅਦ ਸਾਬਕਾ ਸਨਅਤ ਮੰਤਰੀ ਸੁੰਦਰ ਸ਼ਾਮ ਅਰੋੜਾ ਨੂੰ ਵਿਜੀਲੈਂਸ ਨੇ ਟਰੈਪ ਲਾ ਕੇ ਰਿਸ਼ਵਤ ਦਿੰਦਿਆਂ ਰੰਗੇ ਹੱਥੀਂ ਕਾਬੂ ਕੀਤਾ। ਇਹ ਗ੍ਰਿਫਤਾਰੀ ਜ਼ੀਰਕਪੁਰ ਦੇ ਵਿੱਚ ਕੀਤੀ ਗਈ।
ਬਹੁਤ ਵੱਡੇ ਇਲਜ਼ਾਮ ਨੇ ਤੇ ਬਹੁਤ ਵੱਡੀ ਅੱਜ ਦੀ ਖਬਰ ਵੀ ਹੈਗੀ ਹੈ ਕਿ ਅ, ਜਿਹੜੇ ਐਕਸ ਮਿਨਿਸਟਰ ਨੇ, ਉਹਨਾਂ ਨੇ ਇੱਕ ਏਆਈਜੀ ਲੈਵਲ, ਯਾਨੀ ਕਿ ਵਿਜੀਲੈਂਸ ਦੇ ਇੱਕ ਏਆਈਜੀ ਨੂੰ ਰਿਸ਼ਵਤ ਦੇਣ ਦੀ ਕੋਸ਼ਿਸ਼ ਕੀਤੀ।
ਪੂਰਾ ਮਾਮਲਾ ਕੀ ਹੈ? ਪੰਜਾਹ ਲੱਖ ਰੁਪਏ ਦੀ ਰਿਸ਼ਵਤ ਦੇਣ ਦਾ ਇਲਜ਼ਾਮ ਹੈ। ਵਿਜੀਲੈਂਸ ਅਫਸਰ ਨੂੰ ਰਿਸ਼ਵਤ ਦੇਣ ਦੀ ਕੋਸ਼ਿਸ਼ ਕੀਤੀ ਗਈ। ਇੱਕ ਕਰੋੜ ਰੁਪਏ ਦੀ ਰਿਸ਼ਵਤ ਦੇਣ ਦੀ ਪੇਸ਼ਕਸ਼ ਕੀਤੀ ਗਈ। ਦੋ ਕਿਸ਼ਤਾਂ ਦੇ ਵਿੱਚ ਇੱਕ ਕਰੋੜ ਰੁਪਏ ਦੇਣੇ ਸਨ। ਪਹਿਲੀ ਕਿਸ਼ਤ ਪੰਜਾਹ ਲੱਖ ਰੁਪਏ ਖੁਦ ਲੈ ਕੇ ਪਹੁੰਚੇ। ਰਿਸ਼ਵਤ ਦਿੰਦਿਆਂ ਵਿਜੀਲੈਂਸ ਨੇ ਰੰਗੇ ਹੱਥੀਂ ਫੜ ਲਿਆ। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਪੁੱਛਗਿੱਛ ਹੋ ਰਹੀ ਸੀ। ਵਿਜੀਲੈਂਸ ਨੇ ਦੋ ਕੇਸ ਦਰਜ ਕੀਤੇ ਹੋਏ ਨੇ।
ਉਸ ਇਨਫੋਰਮੇਸ਼ਨ ਦੇ ਬੇਸ ਤੇ ਜਿਹੜਾ ਕੇਸ ਰਜਿਸਟਰ ਕੀਤਾ ਕਿ ਇਹਨਾਂ ਨੂੰ ਅਹ, ਜਿਹੜਾ ਇੰਨਾ ਗਲਤ ਕੰਮ ਜਿਹੜਾ ਕਰ ਰਹੇ ਇਹਨਾਂ ਨੂੰ ਵੀ। ਸੋ ਉਹ ਫਿਰ ਕੱਲ ਜਦੋਂ ਆ ਕੇ ਇਹਨਾਂ ਨੂੰ
ਲੇਟ ਨਾਈਟ ਸਰ ਟਰੈਪ ਹੋਇਆ?
ਹਾਂ, ਅਹ, ਇਹ ਫਿਰ ਜਦੋਂ ਕੱਲ ਇਹਨਾਂ ਨੂੰ ਆਣ ਕੇ ਇਹਨਾਂ ਨੇ ਜਦੋਂ ਪੈਸੇ ਦੇਣ ਦੀ ਕੋਸ਼ਿਸ਼ ਕੀਤੀ, ਉਸ ਟਾਈਮ ਜਿਹੜਾ ਫਿਰ ਸਾਡੀ ਟੀਮ ਜਿਹੜੀ ਅਸੀਂ ਤਿਆਰ ਕੀਤੀ ਸੀ, ਉਹਨਾਂ ਨੇ ਇਹਨਾਂ ਨੂੰ ਫਿਰ ਗ੍ਰਿਫਤਾਰ ਕਰ ਲਿਆ, ਨਾਲ ਪੈਸੇ ਵੀ ਜਿਹੜੇ ਅਹ, ਮਿਲ ਗਏ।
ਦੋ ਮਾਮਲਿਆਂ ਦੀ ਜਾਂਚ ਦਾ ਸਾਹਮਣਾ ਕਰ ਰਹੇ ਸੁੰਦਰ ਸ਼ਾਮ ਅਰੋੜਾ ਨੇ ਕਿਵੇਂ ਏਆਈਜੀ ਮਨਮੋਹਨ ਕੁਮਾਰ ਤੱਕ ਪਹੁੰਚ ਕੀਤੀ, ਇਹ ਸਾਰੀ ਕਹਾਣੀ ਉਹਨਾਂ ਆਪ ਨਿਊਜ਼ ਅਠਾਰਾਂ ਨੂੰ ਦੱਸੀ ਹੈ।
ਇਹ ਸ਼ਾਮ ਸੁੰਦਰ ਅਰੋੜਾ ਜੀ ਅ, ਆਪਣਾ ਇਹਨਾਂ ਦੀ ਵਿਜੀਲੈਂਸ ਇਨਕੁਆਇਰੀ ਸਾਡੇ ਕੋਲ ਚੱਲ ਰਹੀ ਸੀ। ਇਹ ਵੈਸੇ ਮੈਨੂੰ ਮੈਂ ਕਿਉਂਕਿ ਮੈਂ ਹੁਸ਼ਿਆਰਪੁਰ ਦਾ, ਮੇਰੇ ਮੇਰੇ ਵਾਕਫਕਾਰ ਸੀਗੇ ਤੇ ਇਹਨਾਂ ਨੇ ਦੇਖਿਆ ਵੀ ਵਾਕਫਕਾਰ ਨੇ, ਉਹਦਾ ਫਾਇਦਾ ਉਠਾ ਕੇ ਮੈਨੂੰ ਇਹਨਾਂ ਨੇ ਇੱਕ ਦਿਨ ਪਹਿਲਾਂ, ਦੋ ਦਿਨ ਪਹਿਲਾਂ ਫੋਨ ਕੀਤਾ ਵੀ ਮੈਂ ਤੁਹਾਡੇ ਘਰ ਆ ਕੇ ਤੁਹਾਨੂੰ ਮਿਲਣਾ ਚਾਹੁੰਦਾ ਹਾਂ।
ਇਹ ਚੌਦਾਂ ਤਰੀਕ ਨੂੰ ਜਦ ਇੱਥੇ ਆਈ ਸੀਗੇ ਇਨਕੁਆਇਰੀ ਵਾਸਤੇ?
ਹਾਂਜੀ ਹਾਂਜੀ ਤੇ ਫਿਰ ਇਹ ਮੇਰੇ ਨਾਲ ਗੱਲ ਕਰਨ ਲੱਗ ਪਏ ਵੀ ਮੈਨੂੰ ਇਸ ਕੇਸ ਚੋਂ ਕੱਢੋ, ਤੇ ਮੈਂ ਕਿਹਾ ਜੀ ਇਹ ਤਾਂ ਤੇ ਵੀ ਮੈਂ ਤੁਹਾਨੂੰ ਜਿੰਨੇ ਕਹੋਗੇ, ਕਰੋੜ ਜਿੰਨੇ ਕਹੋਗੇ ਮੈਂ ਦਊਂਗਾ। ਮੈਂ ਕਿਹਾ ਵੀ ਜੇ ਤੁਸੀਂ ਕਲੀਨ ਕਲੀਨ ਹੋਏ ਤਾਂ ਤੁਹਾਨੂੰ ਵੈਸੇ ਅਸੀਂ ਫ੍ਰੀ ਕਰ ਦਾਂਗੇ, ਤੁਸੀਂ ਡਰੋ ਨਾ, ਟੈਨਸ਼ਨ ਨਾ ਲਓ। ਇਹ ਮੇਰੇ ਨਾਲ ਗੱਡੀ 'ਚ ਬੈਠੇ ਤੇ ਇੱਕ ਮਿੰਟ ਕੁ ਗੱਲ ਕੀਤੀ ਤੇ ਉਸ ਤੋਂ ਬਾਅਦ ਇਹਨਾਂ ਨੇ ਗੱਡੀ 'ਚੋਂ ਬਾਹਰ ਨਿਕਲ ਕੇ ਆਪਣੇ ਪੀਏ ਨੂੰ ਇਸ਼ਾਰਾ ਕੀਤਾ ਤੇ ਉਹ ਬੈਗ ਲੈ ਕੇ ਮੇਰੀ ਗੱਡੀ ਕੋਲ ਆ ਗਿਆ ਤੇ ਗੱਡੀ ਦੇ ਵਿੱਚ ਬੈਗ ਰੱਖਤਾ।
ਜ਼ਿਕਰਯੋਗ ਹੈ ਕਿ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਤੇ ਜ਼ਮੀਨ ਤੇ ਪਲਾਟ ਅਲਾਟ ਮਾਮਲੇ ਦੀ ਜਾਂਚ ਲਈ ਦੋ ਵਾਰ ਵਿਜੀਲੈਂਸ ਨੇ ਸੁੰਦਰ ਸ਼ਾਮ ਅਰੋੜਾ ਨੂੰ ਪੁੱਛਗਿੱਛ ਦੇ ਲਈ ਸੱਦਿਆ ਸੀ, ਜਿਸ ਤੋਂ ਬਾਅਦ ਉਹਨਾਂ ਇਹ ਰਿਸ਼ਵਤ ਆਫਰ ਕੀਤੀ। ਮੋਹਾਲੀ ਤੋਂ ਮਨੋਜ ਰਾਠੀ, news eighteen punjab.
ਸਾਬਕਾ ਮੰਤਰੀ ਸੁੰਦਰ ਸ਼ਾਮ ਅਰੋੜਾ ਹੁਣ ਵਿਜੀਲੈਂਸ ਦੀ ਗ੍ਰਿਫਤ 'ਚ ਨੇ। ਵਿਰੋਧੀ ਧਿਰਾਂ ਅਰੋੜਾ ਦਾ ਬਚਾਅ ਤਾਂ ਨਹੀਂ ਕਰ ਰਹੀਆਂ, ਪਰ ਮੰਤਰੀ ਫੌਜਾ ਸਿੰਘ ਸਰਾਰੀ ਦੀ ਕਥਿਤ ਆਡੀਓ ਨੂੰ ਲੈ ਕੇ ਸਰਕਾਰ ਤੇ ਦੋਹਰੇ ਮਾਪਦੰਡ ਅਪਣਾਉਣ ਦਾ ਇਲਜ਼ਾਮ ਲਾ ਰਹੀਆਂ ਨੇ। ਸਰਕਾਰ ਤੋਂ ਪੁੱਛ ਰਹੀਆਂ ਨੇ ਕਿ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਕਾਨੂੰਨ ਵੱਖ-ਵੱਖ ਕਿਉਂ ਹੈ।
ਸ਼ਾਮ ਸੁੰਦਰ ਅਰੋੜਾ ਦੀ ਗ੍ਰਿਫਤਾਰੀ ਤੇ ਸਿਆਸਤ ਗਰਮਾ ਗਈ ਹੈ। ਕਾਂਗਰਸ ਪੰਜਾਹ ਲੱਖ ਰੁਪਏ ਦੀ ਰਿਸ਼ਵਤ ਮਾਮਲੇ 'ਚ ਗ੍ਰਿਫਤਾਰ ਸ਼ਾਮ ਸੁੰਦਰ ਅਰੋੜਾ ਦੇ ਹੱਕ 'ਚ ਉਤਰੀ ਹੈ, ਤਾਂ ਭਾਜਪਾ ਸਣੇ ਸੱਤਾ ਧਿਰ ਆਪ ਨੇ ਕਾਂਗਰਸ ਨੂੰ ਜੈਸੀ ਕਰਨੀ ਵੈਸੀ ਭਰਨੀ ਦੀ ਨਸੀਹਤ ਦਿੱਤੀ। ਕਾਂਗਰਸੀ ਸੰਸਦ ਮੈਂਬਰ ਰਵਨੀਤ ਬਿੱਟੂ ਨੇ ਸਾਬਕਾ ਮੰਤਰੀ ਨੂੰ ਬੇਕਸੂਰ ਕਿਹਾ ਅਤੇ ਭਾਰਤ ਭੂਸ਼ਣ ਆਸ਼ੂ ਦੀ ਗ੍ਰਿਫਤਾਰੀ ਦਾ ਹਵਾਲਾ ਦਿੰਦਿਆਂ ਪੰਜਾਹ ਲੱਖ ਦੀ ਰਿਕਵਰੀ ਨੂੰ ਆਪ ਦੀ ਚਾਲ ਦੱਸਿਆ।
ਜੇ ਭਾਰਤ ਭੂਸ਼ਣ ਆਸ਼ੂ ਜੀ ਉਸ ਵੇਲੇ ਉਦਣ ਮੌਕੇ ਤੇ ਮੈਂ ਨਾ ਹੁੰਦਾ ਤੇ ਮੀਡੀਆ 'ਚ ਸਾਰੀ ਲਾਈਵ ਨਾ ਕਰਦੇ, ਤਾਂ ਇਹੀ ਕੁਛ ਅੱਜ ਮੰਨ ਗਏ ਨਾ। ਮੈਂ ਤੁਹਾਨੂੰ ਇਹ ਕਹਿ ਰਿਹਾ ਸੀ ਵੀ ਇਹ ਪ੍ਰਾਈਵੇਟ ਗੱਡੀਆਂ ਜਿਹੜੀਆਂ ਆਸ਼ੂ ਜੀ ਨੂੰ ਜਦੋਂ ਅਸੀਂ ਉਹਨਾਂ ਨੂੰ ਸਰੈਂਡਰ ਕਰਾਉਣ ਗਏ ਆ ਜਾਂ ਘਰੋਂ ਉਹਨਾਂ ਨੂੰ ਕਿਹਾ ਵੀ ਲੈ ਜਾਓ ਆ ਕੇ, ਅਸੀਂ ਜੇ ਜਾਂਦੇ ਆ, ਕਿਉਂ ਨਹੀਂ ਲੈ ਕੇ ਜਾਂਦੇ ਸੀ? ਕਿਉਂਕਿ ਉਹਨਾਂ ਨੇ ਇਹੀ ਪੰਜਾਹ ਲੱਖ ਜਾਂ ਜਿੰਨਾ ਵੀ ਚੀਜ਼ਾਂ ਉਹ ਆਸ਼ੂ ਜੀ ਤੇ ਇਸੇ ਤਰੀਕੇ ਨਾਲ ਦਿਖਾਉਣੀਆਂ ਸੀ ਜਿਵੇਂ ਸ਼ਾਮ ਸੁੰਦਰ ਜੀ ਤੇ ਦਿਖਾਈਆਂ। ਅੱਜ ਉਹ ਮੇਰੀ ਗੱਲ ਕਹੀ ਹੋਈ ਸੱਚ ਹੋਈ।
ਉਧਰ ਭਾਜਪਾ ਨੇ ਸੁੰਦਰ ਸ਼ਾਮ ਅਰੋੜਾ ਦੀ ਗ੍ਰਿਫਤਾਰੀ ਦਾ ਸਵਾਗਤ ਕੀਤਾ ਹੈ, ਪਰ ਨਾਲ ਹੀ ਕੈਬਨਿਟ ਮੰਤਰੀ ਫੌਜਾ ਸਿੰਘ ਸਰਾਰੀ ਦੀ ਕਥਿਤ ਆਡੀਓ ਵਾਇਰਲ ਨੂੰ ਲੈ ਕੇ ਪੰਜਾਬ ਸਰਕਾਰ ਤੋਂ ਤਿੱਖੇ ਸਵਾਲ ਵੀ ਪੁੱਛੇ। ਭਾਜਪਾ ਮੁਤਾਬਕ ਸਰਾਰੀ ਖਿਲਾਫ ਸਬੂਤ ਹੋਣ ਦੇ ਬਾਵਜੂਦ ਵੀ ਸਰਕਾਰ ਕਾਰਵਾਈ ਤੋਂ ਕਤਰਾ ਰਹੀ ਹੈ।
जितनी तेजी इन्होंने इस केस में दिखाई है, काश फरारी वाले मामले में भी आम आदमी सरकार उतनी तेजी दिखाए और उस मंत्री को भी गिरफ्तार करे। भ्रष्टाचार भ्रष्टाचार है और भ्रष्टाचार के मामले में किसी के साथ पक्षपात नहीं होना चाहिए।
ਵਿਰੋਧੀਆਂ ਨੇ ਗ੍ਰਿਫਤਾਰੀ ਨੂੰ ਲੈ ਕੇ ਸਰਕਾਰ ਨੂੰ ਘੇਰਿਆ ਤਾਂ ਆਪ ਨੇ ਆਪਣੇ ਤਰੀਕੇ ਨਾਲ ਵਿਰੋਧੀ ਧਿਰਾਂ ਨੂੰ ਜਵਾਬ ਦਿੱਤਾ। ਕੈਬਨਿਟ ਮੰਤਰੀ ਅਮਨ ਅਰੋੜਾ ਮੁਤਾਬਕ ਪੰਜਾਹ ਲੱਖ ਮੌਕੇ ਤੋਂ ਮਿਲੇ ਨੇ, ਤਾਂ ਵਿਰੋਧੀ ਹੋਰ ਕਿਹੋ ਜਿਹਾ ਸਬੂਤ ਮੰਗ ਰਹੇ ਨੇ।
ਇਹ ਕੁਝ ਕੀਤਾ ਹੀ ਨਹੀਂ ਸੀਗਾ, ਫਿਰ ਕਰੋੜ ਰੁਪਏ ਦੇਣ ਕਾਹਨੂੰ ਗਏ? ਮੌਕੇ ਤੇ ਫੜੇ ਗਏ, ਪੰਜਾਹ ਲੱਖ ਰੁਪਏ ਕੋਲੋਂ ਰਿਕਵਰ ਹੋ ਗਿਆ। ਇਸ ਤੋਂ ਵੱਡਾ ਸਬੂਤ ਹੋਰ ਕੀ ਚਾਹੀਦਾ ਜੀ?
ਸਾਬਕਾ ਮੰਤਰੀ ਸ਼ਾਮ ਸੁੰਦਰ ਅਰੋੜਾ ਖਿਲਾਫ ਆਮਦਨ ਤੋਂ ਵੱਧ ਜਾਇਦਾਦ ਰੱਖਣ ਦੇ ਮਾਮਲੇ 'ਚ ਜਾਂਚ ਚੱਲ ਰਹੀ ਹੈ ਤੇ ਇਸੇ ਮਾਮਲੇ 'ਚ ਉਹਨਾਂ ਤੇ ਵਿਜੀਲੈਂਸ ਬਿਊਰੋ ਦੇ ਅਧਿਕਾਰੀ ਨੂੰ ਇੱਕ ਕਰੋੜ ਦੀ ਰਿਸ਼ਵਤ ਦੇਣ ਦੇ ਇਲਜ਼ਾਮ ਲੱਗੇ ਨੇ। ਗ੍ਰਿਫਤਾਰੀ ਮੌਕੇ ਪੰਜਾਹ ਲੱਖ ਰੁਪਏ ਮੌਕੇ ਤੋਂ ਬਰਾਮਦ ਕੀਤੇ ਗਏ ਅਤੇ ਅਦਾਲਤ ਨੇ ਹੁਣ ਅਰੋੜਾ ਨੂੰ ਉੱਨੀ ਅਕਤੂਬਰ ਤੱਕ ਰਿਮਾਂਡ ਤੇ ਭੇਜਿਆ। Bureau report, news eighteen Punjab.
Bhagwant Mann ਸਰਕਾਰ ਆਪਣਾ ਸੱਤ ਮਹੀਨੇ ਦਾ ਕਾਰਜਕਾਲ ਪੂਰਾ ਕਰ ਚੁੱਕੀ ਹੈ ਤੇ ਦਾਅਵਾ ਵਧੀਆ ਕਾਰਗੁਜ਼ਾਰੀ ਦਾ ਕੀਤਾ ਜਾ ਰਿਹਾ ਹੈ। ਸੱਤ ਮਹੀਨਿਆਂ ਦੇ ਵਿੱਚ ਵੱਡੇ ਕੰਮ ਵੀ ਗਿਣਾਏ ਜਾ ਰਹੇ ਨੇ, ਜਦਕਿ ਵਿਰੋਧੀ ਸਰਕਾਰ ਤੇ ਹਮਲਾਵਰ ਨੇ ਤੇ ਆਪ ਨੂੰ ਜਨਤਾ ਦੇ ਨਾਲ ਕੀਤੇ ਵਾਅਦੇ ਵੀ ਯਾਦ ਕਰਵਾ ਰਹੇ ਨੇ।
ਮਾਨ ਸਰਕਾਰ ਦੇ ਕਾਰਜਕਾਲ ਦੇ ਸੱਤ ਮਹੀਨੇ ਪੂਰੇ ਹੋ ਚੁੱਕੇ ਨੇ। ਠੀਕ ਸੱਤ ਮਹੀਨੇ ਪਹਿਲਾਂ ਭਗਵੰਤ ਮਾਨ ਨੇ ਖਟਕੜ ਕਲਾਂ ਤੋਂ ਸੀਐਮ ਅਹੁਦੇ ਦਾ ਹਲਫ ਲਿਆ ਸੀ ਤੇ ਹੁਣ ਤੱਕ ਸਰਕਾਰ ਸੱਤ ਮਹੀਨੇ ਦਾ ਸਫ਼ਰ ਪੂਰਾ ਕਰ ਚੁੱਕੀ ਹੈ ਤੇ ਹੁਣ ਤੱਕ ਦੇ ਕਾਰਜਕਾਲ ਦੇ ਦੌਰਾਨ ਸਰਕਾਰ ਦੇ ਵੱਲੋਂ ਵੱਡੇ ਪੱਧਰ ਤੇ ਕੰਮ ਕਰਨ ਦਾ ਦਾਅਵਾ ਕੀਤਾ ਜਾ ਰਿਹਾ ਹੈ। ਸਰਕਾਰ ਦਾ ਦਾਅਵਾ ਹੈ ਕਿ ਸਤਾਸੀ ਸੌ ਛੱਤੀ ਕੱਚੇ ਅਧਿਆਪਕ ਪੱਕੇ ਕਰਨ ਦਾ ਫੈਸਲਾ ਲਿਆ ਗਿਆ। ਅਠਾਰਾਂ ਹਜ਼ਾਰ ਪੰਜ ਸੌ ਤਰਤਾਲੀ ਸਰਕਾਰੀ ਨੌਕਰੀਆਂ ਦਿੱਤੀਆਂ ਗਈਆਂ। ਇੱਕ ਵਿਧਾਇਕ ਇੱਕ ਪੈਨਸ਼ਨ ਐਕਟ ਲਾਗੂ ਕੀਤਾ। ਛੇ ਸੌ ਯੂਨਿਟ ਮੁਫਤ ਬਿਜਲੀ ਸਕੀਮ ਲਾਗੂ ਕੀਤੀ। ਦੋ ਸੌ ਬਾਰਾਂ ਭ੍ਰਿਸ਼ਟਾਚਾਰੀ ਲੋਕ ਜੇਲ੍ਹਾਂ ਦੇ ਵਿੱਚ ਭੇਜੇ। ਨੌ ਹਜ਼ਾਰ ਏਕੜ ਨਾਜਾਇਜ਼ ਕਬਜ਼ੇ ਛੁਡਵਾਏ ਗਏ। ਪਹਿਲੀ ਵਾਰ ਮੂੰਗੀ ਦੀ ਬਹੱਤਰ ਸੌ ਪਝੱਤਰ ਰੁਪਏ ਐਮਐਸਪੀ ਦੇ ਨਾਲ ਖਰੀਦ ਹੋਈ। ਗੰਨੇ ਦੀ ਕੀਮਤ ਦੇ ਵਿੱਚ ਵੀਹ ਰੁਪਏ ਪ੍ਰਤੀ ਕੁਇੰਟਲ ਵਾਧਾ ਕੀਤਾ ਗਿਆ। ਝੋਨੇ ਦੀ ਸਿੱਧੀ ਬਿਜਾਈ ਦੇ ਲਈ ਕਿਸਾਨਾਂ ਨੂੰ ਪੰਦਰਾਂ ਸੌ ਰੁਪਏ ਪ੍ਰਤੀ ਏਕੜ ਸਹਾਇਤਾ ਰਾਸ਼ੀ ਦਿੱਤੀ ਗਈ।
ਇਹ ਪਹਿਲੀ ਵਾਰੀ ਹੋਇਆ ਕਿ ਐਂਟੀ ਕਰਪਸ਼ਨ ਹੈਲਪਲਾਈਨ ਦੀ ਇੱਕ ਨੰਬਰ ਹੈ ਜਿਹੜਾ ਉਹ ਜਾਰੀ ਕੀਤਾ ਗਿਆ ਤੇ ਉਹਦੇ ਉੱਪਰ ਲੱਖਾਂ ਕੰਪਲੇਂਟਸ ਨੇ ਜਿਹੜੀਆਂ ਉਹ ਆਈਆਂ ਨੇ। ਐਕਸ ਐਮਐਲਏ, ਐਕਸ ਮੰਤਰੀ ਸੀ, ਚਾਹੇ ਉਹ ਕੋਈ ਅਫਸਰ ਸੀ, ਚਾਹੇ ਕੋਈ ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਉਹ ਅੱਜ ਦੋ ਸੌ ਬਾਰਾਂ ਤੋਂ ਵੀ ਵੱਧ ਨੇ ਜਿਹੜੇ ਉਹ ਪੰਜਾਬ ਦੇ ਜੇਲ੍ਹਾਂ ਦੀਆਂ ਹਵਾ ਜਿਹੜੀਆਂ ਉਹ ਖਾ ਰਹੇ ਨੇ। ਇੱਕ ਐਮਐਲਏ ਇੱਕ ਪੈਨਸ਼ਨ, ਜਿਹੜੇ ਕਿ ਕਈ ਐਮਐਲਏ ਇਹੋ ਜਿਹੇ ਸੀਗੇ ਕਿ ਅੱਠ ਅੱਠ ਸੱਤ ਸੱਤ ਵਾਰੀ, ਦਸ ਦਸ ਵਾਰੀ ਰਹਿ ਚੁੱਕੇ ਸੀਗੇ, ਉਹ ਚਾਰ ਚਾਰ ਪੰਜ ਪੰਜ ਲੱਖ ਤੱਕ ਪੈਨਸ਼ਨ ਘਰੇ ਬੈਠੇ ਹਾਰੇ ਹੋਏ ਲਈ ਜਾਂਦੇ ਸੀਗੇ। ਉਹਨਾਂ ਦੀਆਂ ਜੇਬਾਂ ਦੇ ਵਿੱਚੋਂ ਪੈਸਾ ਕੱਢ ਕੇ ਭਗਵੰਤ ਮਾਨ ਜੀ ਨੇ ਪੰਜਾਬ ਦੇ ਖਜ਼ਾਨੇ ਦੇ ਵਿੱਚ ਲਿਆਂਦਾ।
ਸਰਕਾਰ ਦਾ ਦਾਅਵਾ ਹੈ ਕਿ ਸਿਹਤ ਦੇ ਖੇਤਰ ਦੇ ਵਿੱਚ ਵੱਡਾ ਬਦਲਾਅ ਕਰਦੇ ਹੋਏ ਸੌ ਆਮ ਆਦਮੀ ਕਲੀਨਿਕਾਂ ਦੀ ਸ਼ੁਰੂਆਤ ਕੀਤੀ ਗਈ। ਨਵੀਂ ਐਕਸਾਈਜ਼ ਪਾਲਿਸੀ ਦੇ ਨਾਲ ਰੈਵਨਿਊ ਦੇ ਵਿੱਚ ਵਾਧਾ ਹੋਇਆ। ਨੌਜਵਾਨਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ ਗਈਆਂ। ਨਵੀਂ ਉਦਯੋਗ ਅਤੇ ਵਪਾਰ ਵਿਕਾਸ ਨੀਤੀ ਦੋ ਹਜ਼ਾਰ ਬਾਈ ਲਿਆਂਦੀ ਗਈ। ਮਜ਼ਦੂਰਾਂ ਤੇ ਉਸਾਰੀ ਕਾਮਿਆਂ ਦੀ ਘੱਟੋ-ਘੱਟ ਉਜਰਤ ਦੇ ਵਿੱਚ ਵਾਧਾ ਕੀਤਾ ਗਿਆ।
ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਹਿਲੇ ਦਿਨ ਤੋਂ ਆਪਣੇ ਵਾਅਦੇ ਮੁਤਾਬਕ ਇਹਦੇ ਉੱਪਰ ਕੰਮ ਸ਼ੁਰੂ ਕੀਤਾ ਔਰ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦਾ ਪ੍ਰੋਸੈਸ ਹੈ ਜਿਹੜਾ ਉਹ ਸਤਾਸੀ ਸੌ ਛੱਤੀ ਦੀ ਨੋਟੀਫਿਕੇਸ਼ਨ ਹੈ ਜਿਹੜੀ ਉਹਨਾਂ ਨੂੰ ਪੱਕੇ ਕਰਨ ਦੀ, ਉਹ ਹੋ ਚੁੱਕੀ ਹੈ, ਪ੍ਰੋਸੈਸ ਚੱਲ ਰਿਹਾ। ਆਮ ਆਦਮੀ ਕਲੀਨਿਕਸ ਦੇ ਵਿੱਚੋਂ ਤਕਰੀਬਨ ਚਾਰ ਲੱਖ ਲੋਕਾਂ ਦਾ ਇਲਾਜ ਹੈ ਜਿਹੜਾ ਟਰਸ਼ਰੀ ਕੇਅਰ ਆਫ ਹੈਲਥ ਹੈ ਜਿਹੜੀ ਉਹ ਦਿੱਤੀ ਜਾ ਚੁੱਕੀ ਹੈ, ਜਿਹੜਾ ਕਿ ਆਪਣੇ ਆਪ ਦੇ ਵਿੱਚ ਇੱਕ ਰਿਕਾਰਡ ਹੈ।
ਸਰਕਾਰ ਹੁਣ ਤੱਕ ਵੱਡੇ ਪੱਧਰ ਤੇ ਕੰਮ ਕਰਨ ਦਾ ਦਾਅਵਾ ਕਰ ਰਹੀ ਹੈ, ਜਦਕਿ ਵਿਰੋਧੀ ਸੱਤ ਮਹੀਨੇ ਦੇ ਕਾਰਜਕਾਲ ਨੂੰ ਲੈ ਕੇ ਸਰਕਾਰ ਨੂੰ ਘੇਰੇ ਨੇ।
ਰੋਜ਼ ਮਾਂ-ਬਾਪ ਦੇ ਬਜ਼ੁਰਗਾਂ ਦੇ ਮੋਢਿਆਂ ਦੇ ਉੱਪਰ ਨੌਜਵਾਨ ਬੱਚਿਆਂ ਦੀਆਂ ਅਰਥੀਆਂ ਕਦੀ ਨਹੀਂ ਦੇਖੀਆਂ ਜਿਹੜੀਆਂ ਡਰੱਗ ਦੇ ਨਾਲ ਮਰ ਰਹੇ ਹੈ। ਗੈਂਗਸਟਰਵਾਦ ਇਸ ਸਟੀਮ ਤੱਕ ਪਹੁੰਚਿਆ ਹੋਵੇ, ਕਤਲੋ ਗਾਰਤ ਹੁੰਦੀ ਹੋਵੇ, ਲੁੱਟਾਂ ਖੋਹਾਂ ਹੁੰਦੀਆਂ ਹੋਣ। ਇੱਕ ਮੰਤਰੀ ਵਿਜੇ ਸਿੰਗਲਾ ਇਹ ਜੇਲ੍ਹ 'ਚ ਜਾ ਚੁੱਕਾ ਤੇ ਸਰਹਾਲੀ ਜਾਣ ਲਈ ਤਿਆਰ ਹੈ। ਇਹ ਕੱਟੜ ਇਮਾਨਦਾਰ ਸਰਕਾਰ ਦਾ ਰਿਪੋਰਟ ਕਾਰਡ ਹੈ। ਇਹ ਨਖੇਧ ਸਰਕਾਰ ਹੈ, ਇਹ ਨਲਾਇਕ ਸਰਕਾਰ ਹੈ ਔਰ ਇਹ ਫੇਲ ਸਰਕਾਰ।
ਬੇਸ਼ੱਕ ਸਰਕਾਰ ਸੱਤ ਮਹੀਨੇ ਦੇ ਵਿੱਚ ਚੰਗੀ ਕਾਰਗੁਜ਼ਾਰੀ ਦਾ ਦਾਅਵਾ ਕਰ ਰਹੀ ਹੈ, ਪਰ ਵਿਰੋਧੀ ਸਰਕਾਰ ਤੇ ਹਮਲਾਵਰ ਨੇ ਤੇ ਜਨਤਾ ਦੇ ਨਾਲ ਕੀਤੇ ਵਾਅਦੇ ਵੀ ਯਾਦ ਕਰਵਾ ਰਹੇ ਨੇ। ਚੰਡੀਗੜ੍ਹ ਤੋਂ ਅਮਨ ਭਾਰਦਵਾਜ, news eighteen Punjab.
ਇੱਕ ਛੋਟੇ ਜਿਹੇ ਬ੍ਰੇਕ ਦੇ ਲਈ ਰੁਕਦੇ ਹਾਂ।